ਲਓ ਜੀ ਦੋਸਤੋ, ਅੱਜ ਉਹ ਭਰਾਵਾਂ ਦੀ ਖੁਆਇਸ਼ ਕਹਿ ਸਕਦੇ ਹਾਂ ਆਪਾਂ ਜਾਂ ਰੀਝ ਪੂਰੀ ਕਰਨੀ ਜਿਹੜੇ ਚੰਗੀ ਹਾਈਟ ਦੀ ਨੁਕਰੇ ਬੱਚੇ ਦੇਣ ਵਾਲੀ ਵਛੇਰੀ ਲੱਭਦੇ ਆ। ਤਾਂ ਮਿੱਤਰੋ, ਤਿੰਨ ਕੁ ਸਾਲ ਦੀ ਵਛੇਰੀ ਆ ਹਜੇ, ਤੇ ਹਾਈਟ ਦੀ ਗੱਲ ਕਰੀਏ ਤਾਂ ਇਕਾਹਠ ਤੋਂ ਵੀ ਬਾਹਰ ਹੋਊ, ਪਰ ਤੁਸੀਂ ਇਕਾਹਠ ਮੰਨ ਕੇ ਚੱਲੋ। ਚੰਗੀ ਹਾਈਟ ਵਾਲੀ ਬੱਚੀ ਆ। ਲੱਤ ਲੁੱਤ ਦਾ ਸਾਈਜ਼ ਚੈੱਕ ਕਰ ਲਓ, ਨੁਕਰੇ ਬੱਚੇ ਦੇਣ ਵਾਲੀ, ਬਰੀਕੀ ਬਰੂਕੀ ਪੂਰੀ, ਕੰਨ ਦਾ ਆਪਾਂ ਚਾਹੇ ਮੰਨ ਲਈਏ ਚਾਹੇ ਗਰਦਨ ਵਾਲੇ ਪੱਖੋਂ, ਤੇ ਮੰਨ ਲਓ ਚੰਗੀ ਬਰੀਡਿੰਗ ਵਾਲੀ ਬਣ ਜੂ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ ਤੁਹਾਡੇ ਸਾਹਮਣੇ। ਤੇ ਦੋਸਤੋ, ਅੱਜ ਤੁਹਾਡੇ ਲਈ ਬਹੁਤ ਹੀ ਆਪਾਂ ਮੰਨ ਲਈਏ ਵੀ ਚੰਗੀ ਵਛੇਰੀ ਲੈ ਕੇ ਆਏ ਹਾਂ। ਪਹਿਲਾਂ ਤਾਂ ਅੱਜ ਤਰੀਕ ਦੱਸ ਦਈਏ ਆਪਾਂ, ਤੇਰਾਂ ਜੂਨ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਆ, ਤਾਂ ਕਿ ਜੋ ਵੀ ਮੰਨ ਲਓ ਕੋਈ ਸੱਜਣ ਆਪਣਾ ਜਾਂ ਕੋਈ ਕਹਿਣ ਦਾ ਮਤਲਬ ਭਰਾ ਚੰਗੀ ਬੱਚੀ ਭਾਲਦਾ ਹੋਵੇ, ਉਹਦੇ ਲਈ ਆ ਵੀਡੀਓ ਪਹੁੰਚ ਜੇ। ਤੇ ਤਰੀਕ ਆਪਾਂ ਤਾਂ ਬੋਲਦੇ ਹਾਂ ਵੀ ਐਵੇਂ ਕਿਸੇ ਨੂੰ ਕੱਲ੍ਹ ਨੂੰ ਆਏਂ ਨਾ ਹੋਵੇ ਯਾਰ ਬਈ ਪਤਾ ਨਹੀਂ ਪੁਰਾਣੀ ਵੀਡੀਓ ਹੋਊ। ਸਾਰਿਆਂ ਤੋਂ ਪਹਿਲਾਂ ਹੁਣ ਡਿਟੇਲ ਦਿੰਦੇ ਹਾਂ ਆਪਾਂ ਦੋਸਤੋ। ਜਿਵੇਂ ਤੁਹਾਨੂੰ ਪਤਾ ਹੀ ਆ, ਨੁਕਰੇ ਬੱਚੇ ਦੇਣ ਵਾਲੀ ਆ, ਲਾਲ ਚੰਬੀ ਬੱਚੀ ਆ, ਤੇ ਉਮਰ ਦੀ ਗੱਲ ਕਰੀਏ ਤਿੰਨ ਸਾਲ ਆ, ਬਾਲ ਭੌਰੀਆਂ ਦੀ ਸਾਫ ਆ। ਬਾਲ ਭੌਰੀਆਂ ਦਾ ਸਾਰੇ ਜਾਨਵਰ ਆਪਣੇ ਫਾਰਮ ਤੇ ਜਿੰਨੇ ਵੀ ਜਾਨਵਰ ਅਵੇਲੇਬਲ ਹੋਣਗੇ ਸਾਰੇ ਬਾਲ ਭੌਰੀਆਂ ਵੱਲੋਂ ਸਾਫ ਹੋਣਗੇ। ਹਾਈਟ ਦਾ ਮੈਂ ਵੀਡੀਓ ਦੇ ਸ਼ੁਰੂ 'ਚ ਹੀ ਦੱਸਤਾ, ਇਕਾਹਠ ਇੰਚ ਹਾਈਟ ਹੈ ਜੀ, ਲੈਂਥ ਲੁੰਥ ਦੀ ਚੰਗੀ ਹੈ, ਧੌਣ ਦੇਖੋ ਕਿੰਨੀ ਲੰਮੀ ਹੈ, ਤੇ ਕੰਨ ਜਮਾਂ ਛੋਟਾ ਤੇ ਬਰੀਕ ਕੰਨ ਹੈ, ਕੁੰਡੀ ਵਾਲਾ ਕੰਨ ਹੈ। ਤੇ ਦੋਸਤੋ, ਇੱਕ ਤੁਹਾਡਾ ਹੋਰ ਫਾਇਦਾ ਹੋ ਜਾਣਾ, ਆਪਣੇ ਵਾਲੇ ਬਾਜ ਤੋਂ ਮੀਟ ਵੀ ਕਰਾਤੀ ਦੋ ਦਿਨ ਪਹਿਲਾਂ, ਫੋਟੋ ਵੀਡੀਓ ਮਿਲ ਜੂ ਬਾਜ ਤੋਂ ਮੀਟਿੰਗ ਦੀ। ਤੇ ਨੰਬਰ ਦੋ ਤੇ ਬੱਚਾ ਪੂਰਾ ਟੌਪ ਦਾ ਦਊ, ਕਿਉਂਕਿ ਬਾਜ ਦਾ ਖਾਨਦਾਨ ਦੀ ਗੱਲ ਕਰੀਏ ਤਾਂ ਅਰਜਨ ਰੌਲੀ ਵਾਲੇ ਦਾ ਡਾਇਰੈਕਟ ਬੱਚਾ, ਤੇ ਬੱਚੇ ਵੀ ਪੂਰੇ ਟੌਪ ਦੇ ਉਹਨੇ ਦੇਣੇ ਆ। ਤੇ ਸਵਾਰੀ ਦੀ ਵੀ ਪਾਸ ਆ, ਇਹ ਨਾ ਸੋਚੋ ਵੀ ਸਵਾਰੀ ਦੀ ਵੀਡੀਓ ਨਹੀਂ ਲਾਈ, ਪਤਾ ਨਹੀਂ ਸਵਾਰੀ ਦੀ ਪਾਸ, ਤੁਰਦੀ ਬਹੁਤ ਆ ਦੋਸਤੋ, ਆ ਕੇ ਚੜ੍ਹ ਕੇ ਦੇਖਿਓ। ਮੈਂ ਟਰਾਈ ਕਰੂੰ ਤੁਹਾਨੂੰ ਅੱਜ ਸ਼ਾਮ ਸੂਮ ਨੂੰ ਵੀਡੀਓ ਬਣਵਾ ਕੇ ਪਾਵਾਂ ਸਵਾਰੀ, ਕਿਉਂਕਿ ਤੁਹਾਨੂੰ ਵੀ ਪਤਾ ਟੈਂਪਰੇਚਰ ਹਾਈ ਹੋਣ ਦੀ ਵਜ੍ਹਾ ਨਾਲ, ਗਰਮੀ ਦੀ ਵਜ੍ਹਾ ਨਾਲ ਇਹ ਵੀਡੀਓ ਸੁਬਾਹ ਸੁਬਾਹ ਬਣਾ ਲਈ ਸੀ, ਤੇ ਉਹ ਵਜ੍ਹਾ ਦੇ ਕਰਕੇ ਜਿਹੜਾ ਸਵਾਰੀ ਵਾਲਾ ਬੰਦਾ ਆਪਣਾ ਹਜੇ ਨਹੀਂ ਆਇਆ ਸੀ, ਤਾਂ ਕਰਕੇ ਸਵਾਰੀ ਵਾਲੀ ਕਲਿੱਪ ਨਾਲ ਨਹੀਂ ਲਾਈ ਗਈ ਦੋਸਤੋ। ਪਰ ਸਵਾਰੀ ਦੀ ਵੀ ਪਾਸ ਆ, ਬਾਲ ਭੌਰੀਆਂ ਦੀ ਸਾਫ ਆ, ਹੱਥਾਂ ਪੈਰਾਂ ਦੀ ਵੀ ਸਾਫ ਆ, ਰੇਟ ਵੀ ਜਾਇਜ਼ ਆ, ਤੇ ਹਾਈਟ ਵੀ ਪੂਰੀ ਆ, ਤੇ ਮੀਟ ਵੀ ਕਰਾਤੀ। ਸੋ ਦੋਸਤੋ, ਜਿਹੜੇ ਵੀ ਕਿਸੇ ਭਰਾ ਦੇ ਚੱਲਦੀ ਹੋਈ ਤਾਂ ਦੇਖ ਸਕਦੇ, ਮਿਲਦੇ ਨਵੀਂ ਵੀਡੀਓ।